ਇਮੀਗ੍ਰੇਸ਼ਨ ਸੈਂਟਰਾਂ ਤੇ ਛਾ ਰਿਹਾ ਗੈਂਗਸਟਰਵਾਦ ਦਾ ਸਾਇਆ। ਸੌਖਾ ਤੇ ਸੁਰੱਖਿਅਤ ਨਹੀਂ ਰਿਹਾ ਇਮੀਗ੍ਰੇਸ਼ਨ ਸੈਂਟਰ ਚਲਾਉਣਾ। ਗੈਂਗਸਟਰਾਂ ਦੇ ਨਿਸ਼ਾਨੇ ਤੇ ਨੇ ਇਮੀਗ੍ਰੇਸ਼ਨ ਸੈਂਟਰ ਮਾਲਕ। ਫਿਰੌਤੀ ਲਈ ਕਰਦੇ ਨੇ ਕਾਲਾਂ, ਜੇਕਰ ਨਹੀਂ ਮਿਲਦੇ ਪੈਸੇ ਤਾਂ ਡਰਾਉਣ ਲਈ ਹੁੰਦੀ ਹੈ ਸ਼ਰੇਆਮ ਫਾਇਰਿੰਗ। ਸਤਿ ਸ਼੍ਰੀ ਅਕਾਲ, On Air ਦੇਖ ਰਹੇ ਹੋ ਤੇ ਮੈਂ ਹਾਂ ਰਾਵਰਿੰਦਰ ਸਿੰਘ ਬੈਨੀਪਾਲ। ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਨੂੰ ਜਾਣਾ ਚਾਹੁੰਦੇ ਨੇ ਤੇ ਇਹਨਾਂ ਨੌਜਵਾਨਾਂ ਨੂੰ ਮੰਜ਼ਿਲ ਸਰ ਕਰਨ ਦੇ ਵਿੱਚ ਮਦਦ ਕਰਦੇ ਨੇ ਇਮੀਗ੍ਰੇਸ਼ਨ ਸੈਂਟਰ ਤੇ ਇਮੀਗ੍ਰੇਸ਼ਨ ਸੈਂਟਰ ਮਾਲਕ। ਪੰਜਾਬ ਦੀ ਤਰਜ਼ ਤੇ ਹੀ ਚੰਡੀਗੜ੍ਹ ਤੇ ਹਰਿਆਣਾ ਦੇ ਵਿੱਚ ਵੀ ਬਹੁਤ ਸਾਰੇ ਹਜ਼ਾਰਾਂ ਇਮੀਗ੍ਰੇਸ਼ਨ ਸੈਂਟਰ ਨੇ ਜਿਹੜੇ ਕਿ ਇਸ ਧੰਦੇ ਦੇ ਵਿੱਚ ਜੁੜੇ ਹੋਏ ਨੇ। ਪਰ ਦੱਸ ਦਈਏ ਕਿ ਹੁਣ ਇਮੀਗ੍ਰੇਸ਼ਨ ਸੈਂਟਰ ਦੇ ਇਸ ਵਪਾਰ ਦੇ ਉੱਤੇ ਵੀ ਗੈਂਗਸਟਰਵਾਦ ਦਾ ਸਾਇਆ ਪੂਰੇ ਤਰੀਕੇ ਦੇ ਨਾਲ ਛਾ ਰਿਹਾ ਹੈ। ਪੰਜਾਬ ਨੂੰ ਛੱਡ ਕੇ ਹਰਿਆਣਾ ਦੀ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਇਸ ਵੇਲੇ ਹਾਲਾਤ ਇਹ ਨੇ ਕਿ ਗੈਂਗਸਟਰਵਾਦ ਪੂਰੇ ਇਮੀਗ੍ਰੇਸ਼ਨ ਕਾਰੋਬਾਰ ਨੂੰ ਆਪਣੇ ਚੁੰਗਲ ਦੇ ਵਿੱਚ ਲੈ ਰਿਹਾ ਹੈ। ਫਿਰੌਤੀ ਮੰਗਣ ਦੇ ਲਈ ਇਮੀਗ੍ਰੇਸ਼ਨ ਸੈਂਟਰ ਮਾਲਕਾਂ ਨੂੰ ਕਾਲ ਕੀਤੀ ਜਾਂਦੀ ਹੈ, ਇੱਕ ਵਾਰ ਨਹੀਂ ਕਈ ਵਾਰ ਕੀਤੀ ਜਾਂਦੀ ਹੈ ਤੇ ਇਮੀਗ੍ਰੇਸ਼ਨ ਸੈਂਟਰ ਮਾਲਕਾਂ ਨੂੰ ਪੂਰਾ ਡਰਾ ਦਿੱਤਾ ਜਾਂਦਾ ਹੈ ਤੇ ਇਹ ਵੀ ਜਚਾ ਦਿੱਤਾ ਜਾਂਦਾ ਹੈ ਕਿ ਜੇਕਰ ਤੁਸੀਂ ਸਾਡੀ ਮੰਗ ਪੂਰੀ ਨਾ ਕੀਤੀ, ਯਾਨੀ ਕਿ ਸਾਨੂੰ ਪੈਸੇ ਨਾ ਦਿੱਤੇ, ਤਾਂ ਤੁਹਾਡੀ ਜ਼ਿੰਦਗੀ ਕਦੇ ਵੀ ਖਤਮ ਹੋ ਸਕਦੀ ਹੈ। ਜੇਕਰ ਫਿਰ ਵੀ ਇਮੀਗ੍ਰੇਸ਼ਨ ਸੈਂਟਰ ਮਾਲਕ ਪੈਸੇ ਨਹੀਂ ਦਿੰਦਾ ਤਾਂ ਇੱਕ ਭਾੜੇ ਦਾ ਸ਼ੂਟਰ ਲਿਆ ਜਾਂਦਾ ਤੇ ਉਹ ਸ਼ੂਟਰ ਤੋਂ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਦੇ ਉੱਪਰ ਜਾਂ ਘਰ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫਾਇਰਿੰਗ ਕਰਕੇ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਜਿਹੇ ਹਰਿਆਣਾ ਦੇ ਵਿੱਚ ਬਹੁਤ ਸਾਰੇ ਮਾਮਲੇ ਨੇ, ਪਰ ਇੱਕ ਮਾਮਲਾ ਬੀਤੇ ਦਿਨੀ ਸਾਹਮਣੇ ਆਇਆ ਜਿੱਥੇ ਹਰਿਆਣਾ ਦੇ ਕਰਨਾਲ ਦੇ ਵਿੱਚ ਪੈਂਦੇ ਇਲਾਕੇ ਮੁਗਲ ਕਨਾਲ ਦੇ ਵਿੱਚ ਜੋ ਇਮੀਗ੍ਰੇਸ਼ਨ ਇੱਕ ਪੂਰੀ ਮਾਰਕੀਟ ਹੈ, ਜਿੱਥੇ ਪੂਰੇ ਇਮੀਗ੍ਰੇਸ਼ਨ ਸੈਂਟਰਾਂ ਦੇ ਦਫ਼ਤਰ ਨੇ, ਇੱਥੇ ਇੱਕ ਨਕਾਬਪੋਸ਼ ਨੌਜਵਾਨ ਸ਼ੂਟਰ ਆਉਂਦਾ ਤੇ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਉੱਤੇ ਫਾਇਰਿੰਗ ਕਰਕੇ ਚਲੇ ਜਾਂਦਾ ਹੈ। ਪ੍ਰਤੱਖਦਰਸ਼ੀ ਲੋਕ ਦੱਸਦੇ ਨੇ ਕਿ ਇਸ ਨਕਾਬਪੋਸ਼ ਨੌਜਵਾਨ ਨੇ ਪੂਰੇ 3 ਰਾਉਂਡ ਫਾਇਰ ਕੀਤੇ, ਬਾਅਦ ਦੇ ਵਿੱਚ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮੌਕੇ ਤੇ ਲੋਕਾਂ ਨੇ ਉਸ ਨੂੰ ਦਬੋਚ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਵੇਲੇ ਗੈਂਗਸਟਰਾਂ ਦੇ ਵੱਲੋਂ ਭੇਜਿਆ ਗਿਆ ਸ਼ੂਟਰ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਘਟਨਾ ਦੇ ਮੌਕੇ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਪੂਰੇ ਸ਼ੂਟ ਆਊਟ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ, ਪੁਲਿਸ ਆਪਣੀ ਜਾਂਚ ਸ਼ੁਰੂ ਕਰਦੀ ਹੈ, ਪਰ ਪੁਲਿਸ ਇਹ ਕਹਿੰਦੀ ਹੈ ਕਿ ਹਾਲੇ ਤੱਕ ਗੋਲੀ ਕਿੱਥੇ ਵੱਜੀ ਇਸ ਦਾ ਕੋਈ ਵੀ ਨਿਸ਼ਾਨ ਨਹੀਂ ਮਿਲਿਆ। ਪੁਲਿਸ ਜਾਂਚ ਕਰ ਰਹੀ ਹੈ, ਜਾਂਚ ਦੇ ਵਿੱਚ ਜੋ ਵੀ ਆਵੇਗਾ ਉਸ ਹਿਸਾਬ ਦੇ ਨਾਲ ਕਾਰਵਾਈ ਕਰ ਦਿੱਤੀ ਜਾਵੇਗੀ।
मुगल कनाल 398 अभी एक लड़का था, गोलियां उसके 3 राउंड फायर करें, हवा में की हैं, कैसे किए पता नहीं, भाग गया। उसके पीछे फिर मैंने अपने ब्रदर को भेजा है, वो कुरुक्षेत्रा बस में बैठ के गया था, बट उसको एनडीए ने गेट पे उतार लिया है और पुलिस के हैंड ओवर कर दिया है।
आपने आवाज सुनी थी?
हाँ, गोलियां 3 आवाजें आई थी गोली चलने की।
उसके बाद पुलिस भी मौके पर पहुंची?
हाँ, डीएसपी साहब खुद आए थे।
तो खोल ले गए हैं?
करनाल डीएसपी, हाँ, ये खोल लेंगे।
कौन लड़का था, किस लिए आया था?
कोई आइडिया नहीं है लड़का कौन था। पतला सा लड़का था, मुंह पूरा कवर किया हुआ था उसने। तीन फायर के बाद हमने सुनी है, हम बाहर आए हैं, इतने में वो भाग रहा था और फिर उसको चेस किया, पकड़ा पीछे से और उतार के पुलिस के हवाले कर दिया।
क्या सीढ़ियों पर गोलियां चली हैं या किसी अंदर जाकर?
नहीं, सिर्फ सीढ़ी पे गोली चली है। अब ये नहीं पता उस साइड मार दिया उसने गोली या बाहर, यहाँ से बाहर फायर किया, वो मालूम नहीं।
आसपास इमिग्रेशन के सेंटर है?
Immigration centre.
अभी सूचना मिली, मौके पर पता करके बता देंगे, अभी कुछ नहीं कहा जा सकता।
क्या गोली चलने की सूचना मिली है?
अभी कोई ये मिला, कोई घटना घटी उस पाए, एक बार पता चलने के बाद आपको बता दिया जाएगा।
क्या ऐसा गोली की?
अब बता दिया जाएगा। अभी कुछ नहीं बोल ना कहीं गोली पड़ी ना किसी लाग रही ना कोई निशान है, बता दिया जाएगा जांच के बाद।
तो सीसीटीवी खंगाले जा रहे हैं?
हाँ, सीसीटीवी देख रहे हैं। अभी कोई कहीं गोली चलती तो दीवार में कहीं लगती कहीं कुछ नहीं।
एरिया कौन सा एरिया?
किस चीज का
करण कैनाल।
मुगल के नाल।
ਸ਼ਰੇਆਮ ਇੱਕ ਇਮੀਗ੍ਰੇਸ਼ਨ ਸੈਂਟਰ ਦੇ ਉੱਤੇ ਗੋਲੀਆਂ ਚੱਲੀਆਂ ਨੇ, ਪਰ ਪੁਲਿਸ ਕਹਿ ਰਹੀ ਹੈ ਕਿ ਸਾਨੂੰ ਗੋਲੀਆਂ ਦੇ ਨਿਸ਼ਾਨ ਕਿਤੇ ਨਜ਼ਰ ਨਹੀਂ ਆਏ। ਕੀ ਪੁਲਿਸ ਨੂੰ ਗੋਲੀਆਂ ਦੇ ਨਿਸ਼ਾਨ ਸਿਰਫ ਉਦੋਂ ਹੀ ਨਜ਼ਰ ਆਉਂਦੇ ਨੇ ਜਦੋਂ ਗੈਂਗਸਟਰਾਂ ਦੇ ਵੱਲੋਂ ਭੇਜੀ ਗਈ ਇਹ ਗੋਲੀ ਕਿਸੇ ਵਿਅਕਤੀ ਦੇ ਲੱਗਦੀ ਹੈ? ਇਹ ਵੱਡਾ ਸਵਾਲ ਹੈ। ਪਰ ਇਹ ਇੱਕ ਘਟਨਾ ਹੈ, ਹਰਿਆਣਾ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਨੇ ਤੇ ਬਹੁਤ ਸਾਰੇ ਅਜਿਹੇ ਸੈਂਟਰ ਮਾਲਕ ਨੇ, ਯਾਨੀ ਇਮੀਗ੍ਰੇਸ਼ਨ ਸੈਂਟਰ ਮਾਲਕ ਨੇ, ਜਿਨ੍ਹਾਂ ਨੂੰ ਰੋਜ਼ਾਨਾ ਇਹ ਗੈਂਗਸਟਰ ਫਿਰੌਤੀ ਦੇ ਲਈ ਧਮਕੀਆਂ ਭਰੀਆਂ ਕਾਲਾਂ ਕਰਦੇ ਨੇ ਤੇ ਜਾਨ ਨੂੰ ਸੁਰੱਖਿਅਤ ਰੱਖਣ ਦੇ ਚੱਕਰ ਦੇ ਵਿੱਚ ਇਹ ਇਮੀਗ੍ਰੇਸ਼ਨ ਸੈਂਟਰ ਵਾਲੇ ਪੁਲਿਸ ਨੂੰ ਵੀ ਸੂਚਿਤ ਨਹੀਂ ਕਰਦੇ। ਕਈ ਹਿੰਮਤ ਜੁਟਾ ਕੇ ਪੁਲਿਸ ਨੂੰ ਪੂਰੀ ਜਾਣਕਾਰੀ ਵੀ ਦਿੰਦੇ ਨੇ, ਪਰ ਉਸ ਦੇ ਬਾਵਜੂਦ ਵੀ ਪੁਲਿਸ ਹੱਥ ਤੇ ਹੱਥ ਧਰੀ ਬੈਠੀ ਰਹਿੰਦੀ ਹੈ। ਯਾਨੀ ਕਿ ਪੁਲਿਸ ਵੀ ਇਹ ਇੰਤਜ਼ਾਰ ਕਰ ਰਹੀ ਹੋਵੇ ਕਿ ਜੇਕਰ ਤੁਹਾਨੂੰ ਕਿਸੇ ਗੈਂਗਸਟਰ ਦੀ ਕਾਲ ਆਈ ਆ ਤਾਂ ਤੁਸੀਂ ਉਸ ਨੂੰ ਪੈਸੇ ਦੇ ਕੇ ਆਪਣਾ ਖਹਿੜਾ ਛਡਾ ਲਓ। ਇਸ ਹਾਲ ਤੱਕ ਇਸ ਤਰੀਕੇ ਦੀ ਜਿਹੜੀ ਕਾਰਵਾਈ ਆ ਉਹ ਇਸ ਵੇਲੇ ਹਰਿਆਣਾ ਪੁਲਿਸ ਦੀ ਨਜ਼ਰ ਆ ਰਹੀ ਹੈ। ਸੋ ਆਖਿਰਕਾਰ ਗੱਲ ਇੱਥੇ ਮੁੱਕਦੀ ਹੈ ਕਿ ਜਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਸੈਂਟਰ ਮਾਲਕਾਂ ਨੂੰ ਫਿਰੌਤੀ ਭਰੀਆਂ ਕਾਲਾਂ ਤੇ ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਦੇ ਉੱਤੇ ਫਾਇਰਿੰਗ ਕਰਵਾ ਦਿੱਤੀ ਜਾਂਦੀ ਹੈ, ਤਾਂ ਅਜਿਹੇ ਹਾਲਾਤਾਂ ਦੇ ਵਿੱਚ ਹਰਿਆਣਾ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਤੇ ਨਾਲ ਦੀ ਨਾਲ ਹਰਿਆਣਾ ਪੁਲਿਸ ਦੀ ਕੀ ਜ਼ਿੰਮੇਵਾਰੀ ਤੈਅ ਹੁੰਦੀ ਹੈ? ਕਿ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜੇਕਰ ਇਸ ਤਰੀਕੇ ਦੇ ਨਾਲ ਕੋਈ ਕਾਰੋਬਾਰ ਕਰ ਰਿਹਾ ਤਾਂ ਉਸ ਨੂੰ ਸੁਰੱਖਿਅਤ ਮਹਿਸੂਸ ਕਰਵਾਇਆ ਜਾਏ, ਤੇ ਜੇਕਰ ਕੋਈ ਇਸ ਤਰੀਕੇ ਦੇ ਨਾਲ ਫਿਰੌਤੀ ਭਰੀ ਕਾਲ ਵੀ ਕਿਸੇ ਨੂੰ ਕਰਦਾ ਤਾਂ ਪੁਲਿਸ ਦੀ ਕੀ ਇਹ ਜ਼ਿੰਮੇਵਾਰੀ ਨਹੀਂ ਕਿ ਉਸ ਕਾਲ ਤੱਕ ਜਾ ਕੇ ਉਸ ਕਾਲ ਦੇ ਪਿੱਛੇ ਵਾਲੇ ਗੈਂਗਸਟਰ ਜਾਂ ਫਿਰ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਾਵੇ, ਤਾਂ ਜੋ ਇਹ ਇਮੀਗ੍ਰੇਸ਼ਨ ਸੈਂਟਰ ਮਾਲਕ ਸੁਰੱਖਿਅਤ ਵੀ ਮਹਿਸੂਸ ਕਰਨ ਤੇ ਸੌਖੇ ਤਰੀਕੇ ਦੇ ਨਾਲ ਆਪਣਾ ਕਾਰੋਬਾਰ ਵੀ ਚਲਾ ਸਕਣ। ਪਰ ਇਸ ਵੇਲੇ ਦੱਸ ਦਿੰਦੇ ਹਾਂ ਕਿ ਤਸਵੀਰ ਸੱਚੀ ਤੇ ਸੁੱਚੀ ਇਹੀ ਹੈ ਕਿ ਹਰਿਆਣਾ ਦੇ ਵਿੱਚ ਜ਼ਿਆਦਾਤਰ ਇਮੀਗ੍ਰੇਸ਼ਨ ਸੈਂਟਰ ਮਾਲਕ ਇਹੀ ਸੋਚ ਰਹੇ ਨੇ ਕਿ ਜੇਕਰ ਇਸੇ ਤਰੀਕੇ ਦੇ ਨਾਲ ਰਿਹਾ ਤਾਂ ਇੱਕ ਦਿਨ ਉਹਨਾਂ ਨੂੰ ਆਪਣਾ ਇਹ ਕਾਰੋਬਾਰ ਵੀ ਬੰਦ ਕਰਨਾ ਪਏਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਜੇਕਰ ਤੁਸੀਂ ਵੀ ਹਰਿਆਣਾ ਤੋਂ ਜਾਂ ਜੇਕਰ ਤੁਸੀਂ ਵੀ ਕੋਈ ਸੈਂਟਰ ਮਾਲਕ ਹੋ ਤਾਂ ਕੀ ਤੁਹਾਡੇ ਨਾਲ ਵੀ ਅਜਿਹੇ ਤਰੀਕੇ ਦੇ ਨਾਲ ਤੁਹਾਨੂੰ ਵੀ ਇਸ ਤਰੀਕੇ ਦੇ ਨਾਲ ਫਿਰੌਤੀ ਭਰੀਆਂ ਕਾਲਾਂ ਆਉਂਦੀਆਂ ਨੇ? ਆਪਣੇ ਜਵਾਬ ਜੇਕਰ ਕਮੈਂਟ ਦੇ ਵਿੱਚ ਦੇ ਸਕੋ ਤਾਂ ਮਿਹਰਬਾਨੀ ਹੋਵੇਗੀ।